ਮੈਂ ਕਹਿ ਸਕਦਾ ਬਈ ਆਹ ਵੀਡੀਓ ਤੇ ਨਾ ਤੁਸੀਂ ਮੌਕਾ ਸਾਂਭ ਲਿਓ।
ਹਾਂ ਹਾਂ ਵੀਡੀਓ ਦਾ ਸਕਰੀਨਸ਼ਾਟ ਦਿਖਾ ਕੇ ਆਪਾਂ ਫੇਰ ਬੰਦੇ ਨਾਲ ਡੀਲ ਕਰਾਂਗੇ।
ਠੀਕ ਆ, ਅਗਲੀ ਵਾਰੀ ਰੇਟ ਵਧਣੇ ਨਹੀਂ। ਠੀਕ ਆ।
ਸੱਤਰ ਹਜ਼ਾਰ ਰੁਪਏ ਦਾ।
ਮੈਨੂੰ ਲੱਗਦਾ ਬਈ ਬਿਮਾਰ ਹੋਣ ਦੇ ਨਾਲ ਨਾਲ ਗੋਰਾ ਅੱਜ ਹਿੱਲ ਗਿਆ।
ਨਹੀਂ ਨਹੀਂ ਨਹੀਂ, ਪਚੱਤਰ ਡਾ ਦੇ ਕੁਛ।
ਪਚੱਤਰ ਉੱਡ ਗਿਆ ਗੋਰੇ, ਪਚੱਤਰ ਹਜ਼ਾਰ ਹੈ ਬਈ,
ਹਾਂ, ਸਵਾ ਚਾਰ ਲੱਖ ਦਾ ਦੇ ਦਾਂਗੇ, ਪੰਜਾਹ ਹਜ਼ਾਰ ਇਹ ਚੜਾ ਦੇ।
ਸਵਾ ਚ ਲੈ ਪੰਜਾਹ ਹਜ਼ਾਰ ਇਹਦੇ ਵਿੱਚ ਉੱਡ ਗਿਆ ਬਈ। ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਬਈ, ਮਤਲਬ ਕਹਿ ਸਕਦੇ ਆ ਤੀਹ ਹਜ਼ਾਰ ਦਾ
ਨਾ ਨਾ, ਤੀਹ ਨਾਲ ਕਿੱਥੇ, ਸਾਢੇ ਛੇ ਲੱਖ ਦਾ ਟਰੈਕਟਰ ਦੇ ਦਾਂਗੇ।
ਸਾਢੇ ਛੇ ਲੱਖ ਦਾ ਸੱਠ ਹਜ਼ਾਰ ਰੁਪਏ ਬਈ ਫੋਰ ਬਾਈ ਫੋਰ ਚ ਉਹ ਚ ਉੱਡ ਗਿਆ।
ਇਹ ਤਿੰਨ ਲੱਖ ਮੰਗਦੇ ਆ, ਦੱਸ ਤੂੰ ਅੱਜ ਖੁਸ਼ ਹੋ ਕੇ ਵੀ ਕਿੰਨੇ ਛੱਡਣੇ, ਉਹਨੇ ਛੱਡ ਦਾਂਗੇ।
ਚਾਲੀ ਹਜ਼ਾਰ ਡਾ ਦੇ,
ਸੱਠ ਹਜ਼ਾਰ ਡਾ ਦੇ ਬਸ, ਲੱਖ ਰੁਪਏ ਦੀ ਦੇ ਦੇ ਬਸ।
ਦੇਖ ਲਾ ਭੁੱਲਣਾ ਗਿਆ ਮੈਂ, ਉਹ ਹਿੱਲ ਗਿਆ ਗੋਰਾ ਬਈ ਅੱਜ ਦੋ ਸਿਰਫ।
ਨਾ ਨਾ, ਨਹੀਂ ਭੁੱਲਦੇ, ਲੱਖ ਦੀ ਦੇ ਦੇ। ਨਹੀਂ ਨਹੀਂ, ਲੱਖ ਦਾ।
ਮੈਂ ਤਾਂ ਕਹੂੰ ਸੱਠ ਦਾ ਦੇ, ਸੱਠ
ਹਾਂ, ਸੱਠ ਤਾਂ ਯਾਰ ਮੈਨੂੰ ਤਾਂ ਲੱਗਦਾ ਘੱਟ ਗਿਆ ਤਾਂ।
ਕੱਟ ਗਿਆ ਤਾਂ ਦੇਖ ਲਾ।
ਹਾਂ, ਘੱਟ ਗਿਆ ਤਾਂ।
ਰੇਟ ਚਾਰ ਲੱਖ ਸੱਤਰ ਹਜ਼ਾਰ ਦੇਣਾ, ਚਾਲੀ ਕਹਤਾ ਮੈਂ ਡਾ ਦੇ।
ਹਾਂ, ਦੱਸ ਕਿੰਨੇ ਪਏ? ਚਾਲੀ ਨਾ ਕੀ ਬਣਦਾ ਕਮਲਿਆ ਬੰਦਿਆ, ਸੱਠ ਹਜ਼ਾਰ ਰੁਪਏ ਅੜਾ ਦੇ ਯਾਰ।
ਹੋਰ ਫਿਰ
ਉਹ ਯਾਰ ਮੇਰੀ ਗੱਲ ਸੁਣ, ਜਮਾ sonalika ਪੈਂਤੀ ਵਾਲੇ ਭਾਅ ਚ ਖੜਾ ਆਪਣੇ ਕੋਲੇ,
ਪੰਜਾਹ ਤੋਂ ਠੀਕ ਹੈ, ਠੀਕ ਹੈ, ਹੈ ਪੰਜਾਹ ਦਾ ਪਰ ਪੈਂਤੀ ਦੇ ਭਾਅ ਚ ਦੇ ਕੇ ਜਾਵਾਂਗੇ।
ਦੋ ਹਜ਼ਾਰ ਤੀਹ ਤੱਕ ਪਾਸਿੰਗ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ?
ਓਕੇ,
ਅੱਜ ਫਿਰ ਪਹੁੰਚੇਗੇ ਪੰਜਾਬ ਟਰੈਕਟਰ ਸੇਲ ਪਰਚੇਜ ਤੇ ਬਾਈ ਕੋਰੇ ਕੋਲੇ। ਕਰਦੇ ਹਾਂ ਗੱਲਬਾਤ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਬਾਈ ਵੀਡੀਓ ਦੇ ਵਿੱਚ ਘੱਟੋ ਘੱਟ ਵੀਹ ਤੋਂ ਪੱਚੀ ਟਰੈਕਟਰ ਰਹਿਣਗੇ, ਸਟਾਕ ਬਾਈ ਫੁੱਲ ਹੈਗਾ ਬਾਈ ਕੋਲੇ। ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਬਾਈ ਕੋਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਬਸ ਵਧੀਆ।
ਠੀਕ ਆ ਬਾਈ, ਬਿਮਾਰ ਹੋਇਆ ਪਿਆ ਬਾਈ ਚੌਦਾਂ ਪੰਦਰਾਂ ਦਿਨਾਂ ਤੋਂ। ਠੀਕ ਆ ਬਾਈ, ਤੇ ਠੀਕ ਆ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਠੀਕ ਆ ਹੁਣ ਤਾਂ।
ਲੋਕੇਸ਼ਨ ਦੱਸ ਦਈਏ ਬਾਈ ਭਰਾਵਾਂ ਨੂੰ ਆਪਾਂ।
ਮਾਨਸਾ ਕੈਂਚੀ
ਠੀਕ ਆ ਜੀ, ਸੰਦੀਪ ਪੰਪ ਦੇ ਕੋਲੇ ਆਣਾ ਬਾਈ।
ਸਾਹਮਣੇ। ਹਾਂ ਹਾਂ,
ਠੀਕ ਆ ਬਾਈ, ਕੰਮ ਕਰ।
ਠੀਕ ਹੈ, ਵਧੀਆ।
ਠੀਕ ਆ ਬਾਈ ਜੀ।
ਹੂੰ,
ਟਰੈਕਟਰ ਬਾਰੇ ਗੱਲਬਾਤ ਕਰਦੇ ਆ ਬਾਈ, ਨਿਊ ਹਾਲੈਂਡ ਆ ਗਿਆ ਛੱਤੀ ਤੇ ਪੁਰਾਣੀ ਸ਼ੋ ਵਾਲਾ। ਕੰਡੀਸ਼ਨ ਚੈੱਕ ਕਰੋ ਵੀ ਟਰੈਕਟਰ ਦੇ, ਸੋਲਾਂ ਦੇ ਟਾਇਰਾਂ 'ਚ ਹੈਗਾ, ਕੰਡੀਸ਼ਨ ਦਾ ਚੰਗਾ ਪਿਆ, ਇੰਜਨ ਗੇਅਰ ਦੀ ਗਾਰੰਟੀ ਹੈ ਬਾਈ।
ਜ਼ਿੰਮੇਵਾਰੀ ਆ, ਪਾਵਰ ਸਟੀਅਰਿੰਗ ਕਰਿਆ ਹੋਇਆ ਕੰਪਨੀ ਵੱਲੋਂ ਸਾਰਾ ਸਮਾਨ, ਐਵੇਂ ਜੁਕਰੀ ਦੇ ਦਾਂਗੇ ਨਾਲ ਲੱਗਿਆ ਹੋਇਆ।
ਓਕੇ ਜੀ, ਠੀਕ ਆ ਬਈ। ਐਂਪ ਸਿਸਟਮ ਲੱਗਿਆ ਹੈਗਾ, ਕਨੋਪੀ ਛਤਰੀ ਆ ਗਈ। ਮਾਡਲ ਹੈਗਾ,
ਦੋ ਹਜ਼ਾਰ ਮਾਡਲ,
ਠੀਕ ਹੈ ਜੀ, ਦੋ ਹਜ਼ਾਰ ਪੂਰਾ ਮਾਡਲ ਹੈਗਾ। ਰੇਟ ਰੂਪੀ ਇਹਦਾ ਕੋਰੇ?
ਦੋ ਲੱਖ ਤੇ ਸੱਤਰ ਹਜ਼ਾਰ ਦਾ ਦੇ ਦਾਂਗੇ, ਮੌਕੇ ਤੇ ਮੁੜਨ ਨਹੀਂ ਦਿੰਦੇ, ਕਰ ਲਾਂਗੇ ਰੇਟ ਰੂਟ ਕਰ ਲਾਂਗੇ।
ਠੀਕ ਆ ਬਾਈ ਜੀ। ਤੇ ਅਗਲਾ ਸਵਰਾਜ ਅੱਠ ਸੌ ਪਚਵੰਜਾ ਆ ਗਿਆ, ਤਿੰਨ ਸਟਾਰ ਦੇ ਵਿੱਚ ਹੈਗਾ, ਕੰਡੀਸ਼ਨ ਚੈੱਕ ਕਰ ਲਓ ਕੋਡ।
ਕਿਰਲੋਸਕਰ ਇੰਜਣ ਹੈ, ਬਾਰਾਂ ਮਾਡਲ ਹੈ, ਘੋੜਾ ਬੰਪਰ ਲੱਗਿਆ, ਡਿਸਟ੍ਰੀਬਿਊਟਰ ਲੱਗਿਆ, ਅਗਲੇ ਟਾਇਰ ਵੱਡੇ ਪਾਏ ਹੋਏ ਆ ਰਿੰਮਾਂ ਸਮੇਤ, ਅੱਬਾਂ ਵੀ ਚੇਂਜ ਨਹੀਂ ਕਰ ਲਾਂਗੇ।
ਠੀਕ ਹੈ ਜੀ, ਓਕੇ ਜੀ, ਨਵੇਂ। ਠੀਕ ਆ ਬਾਈ ਜੀ। ਰੇਟ
ਰੇਟ ਦਾ ਤਾਂ ਆਪਾਂ ਸਵਾ ਚਾਰ ਲੱਖ ਰੁਪਏ ਦੀ ਦੇ
ਸਵਾ ਚਾਰ ਲੱਖ ਰੁਪਏ ਦਾ ਭਾ ਸਾਦੀ ਕਟਾਈ ਵਾਲਾ। ਤੇ ਅੱਗੇ ਪਾਵਰ ਸਟੀਅਰਿੰਗ ਚ, ਠੀਕ ਹੈ ਜੀ, double pump power steering ਵਾਲਾ।
ਨਹੀਂ ਨਹੀਂ, ਪਾਵਰ ਆ, ਡਬਲ ਪੰਪ ਪਾਵਰ, double distributor, ਅਠਾਰਾਂ ਮਾਡਲ, ਮਾਨਸਾ ਨੰਬਰ।
ਤੇ ਅੱਗੇ ਹੈਗਾ ਅਠਾਰਾਂ ਮਾਡਲ ਆ, ਮਾਨਸਾ ਨੰਬਰ ਦਾ, F E T, condition check ਕਰ ਲਓ ਬਈ। ਦੇਗੀ ਚੁੱਲ੍ਹੇ ਤੋਂ ਪਹਿਲਾਂ ਵਾਲਾ ਮਾਡਲ ਆ ਗਿਆ ਬਈ, ਫੋਰ ਸਟਾਰ ਹੈਗਾ, ਟਾਇਰ ਚੰਗੇ ਪਏ ਨੇ ਬੈਕ। ਤੇ ਕਿੰਨੇ ਕੁ ਪੈਸੇ ਰਹਿਣਗੇ ਬਈ?
ਮੁੱਲ ਤਾਂ ਪੰਜ ਲੱਖ ਤੇ ਪਚੱਤਰ ਹਜ਼ਾਰ ਕਰਦੇ ਆ, ਦੱਸ ਕਿੰਨਾ ਛੱਡਣਾ ਅੱਜ?
ਪੰਜ ਲੱਖ ਦੇ ਪਚੱਤਰ ਹਜ਼ਾਰ।
ਹਾਂ ਹਾਂ, ਦੱਸ ਦੇ ਕਿੰਨਾ ਛੱਡਣਾ।
ਦੇਖ ਲਾ, ਸੱਠ ਦਾ
ਵਾਲਾ ਹੋਰ ਲਾ ਲਾ ਜ਼ੋਰ ਜਿੰਨਾ ਲਾਉਣਾ।
ਸਾਡੇ ਦਾ
ਪੰਜ ਲੱਖ ਦਾ ਟਰੈਕਟਰ ਦੇ ਦੇ।
ਪੰਜ ਲੱਖ ਦਾ।
ਹਾਂ, ਅਠਾਰਾਂ ਮਾਡਲ, ਅਠਾਰਾਂ ਦੇ ਮਾਰ ਕੇ, ਮਾਨਸਾ ਨੰਬਰ, ਪਚੱਤਰ ਹਜ਼ਾਰ ਰੁਪਏ ਦਾ।
ਠੀਕ ਹੈ। ਮੈਨੂੰ ਲੱਗਦਾ ਬਈ ਬਿਮਾਰ ਹੋਣ ਦੇ ਨਾਲ ਨਾਲ ਗੋਰਾ ਅੱਜ ਹਿੱਲ ਗਿਆ।
ਨਹੀਂ ਨਹੀਂ ਨਹੀਂ, ਪਚੱਤਰ ਡਾ ਦੇ, ਕੁਛ ਨਹੀਂ ਹੁੰਦਾ ਦੇ।
ਪਚੱਤਰ ਉੱਡ ਗਿਆ ਗੋਰੇ। ਠੀਕ ਹੈ, ਦੀਵਾਲੀ।
ਦੀਵਾਲੀ ਆਫਰ ਹੈ ਇਹਦੀ।
ਠੀਕ ਹੈ ਜੀ। ਲੈ ਮਿੱਤਰੋ, ਪਚੱਤਰ ਹਜ਼ਾਰ ਰੁਪਇਆ ਉੱਡ ਗਿਆ, ਦੀਵਾਲੀ ਆਫਰ ਆ। ਤੁਸੀਂ ਵੀ ਬਈ ਚਾਬੀ ਆ ਕੇ ਫੜ ਲਓ ਗੋਰੇ ਬਾਈ ਤੋਂ। ਠੀਕ ਹੈ ਬਾਈ।
ਤੂੰ ਤਾਂ ਦਸ ਪੰਦਰਾਂ ਕਹਿੰਦਾ ਸੀ, ਦਸ ਪੰਦਰਾਂ ਨਾਲ ਨਹੀਂ ਚੱਲਦਾ ਕੰਮ ਹੁਣ, ਨਹੀਂ ਚੱਲਣਾ ਪਊਗਾ।
ਠੀਕ ਆ ਬਾਈ ਜੀ, ਪਚੱਤਰ ਉੱਡ ਗਿਆ। ਤੇ ਅੱਗੇ ਆ ਗਿਆ ਫੋਰ ਬਾਈ ਫੋਰ ਪ੍ਰੀਤ ਦਾ ਬਾਈ ਪਚੱਤਰ ਨੰਜਰਾ।
ਪਚੱਤਰ ਉਣੰਜਾ ਇਹ, ਪਚੱਤਰ ਪਚੱਤਰ ਉਣੰਜਾ, ਪਚੱਤਰ ਹਾਰਸ ਪਾਵਰ ਵਾਲਾ ਟਰੈਕਟਰ ਹੈ,
ਠੀਕ ਹੈ ਜੀ, ਝੋਟਾ ਟਰੈਕਟਰ ਕਹਿ ਸਕਦੇ ਨਾ ਬਈ।
ਸੈਂਕਰੋਮੈਕ ਗੇਅਰ ਵਾਲਾ।
ਠੀਕ ਆ ਬਈ, ਮਤਲਬ ਜੇ ਤੁਸੀਂ ਬਈ ਹੋਰ ਟਰੈਕਟਰ ਖਰੀਦਣ ਜਾਂਦੇ ਹੋ ਫੋਰ ਬਾਈ ਫੋਰ ਤਾਂ ਬਈ ਮਤਲਬ ਕਹਿ ਲਈਏ ਬਈ ਉਹਦੇ ਰੇਟ 'ਚ ਇਹ ਦੋ ਆ ਜਾਣਗੇ ਨਾ ਬਈ।
ਹਾਂ ਹਾਂ,
ਨਾਲੇ ਝੋਟਾ ਟਰੈਕਟਰ ਆ ਗਿਆ ਪਚੱਤਰ ਐਚ ਪੀ ਦਾ, ਫੋਰ ਬਾਈ ਫੋਰ ਆ ਗਿਆ, ਐਂਪ ਸਿਸਟਮ ਲੱਗਿਆ ਹੋਇਆ, ਪਚੱਤਰ ਹਾਰਸ ਪਾਵਰ ਚ ਆ ਗਿਆ।
ਜ਼ਿੰਮੇਵਾਰੀ ਇੰਜਣ ਗੇਅਰ ਦੀ ਆਪਣੀ।
ਠੀਕ ਆ ਜੀ, ਜ਼ਿੰਮੇਵਾਰੀ ਵਾਲਾ ਟਰੈਕਟਰ ਹੈਗਾ, ਟਾਇਰ ਵੀ ਚੰਗੇ ਪਏ ਨੇ ਨਾ ਬਈ।
ਹਾਂ ਹਾਂਜੀ ਹਾਂਜੀ।
ਰੇਟ ਬਈ ਗੋਰੇ?
ਰੇਟ ਤਾਂ ਇਹਦਾ ਚਾਰ ਲੱਖ ਤੇ ਪਚੱਤਰ ਹਜ਼ਾਰ ਕਰਦੇ ਆ, ਤੇ ਤੂੰ ਦੱਸ ਅੱਜ ਕਿੰਨੇ ਡਾਈਏ ਫਿਰ।
ਮਾਡਲ ਕਿੰਨਾ ਹੈਗਾ?
ਇਹ ਸੋਲਾਂ ਮਾਡਲ।
ਸੋਲਾਂ ਮਾਡਲ ਹੈਗਾ। ਜੇ ਕੋਈ ਗੋਰੇ ਹੋਰ ਲੈਣ ਜਾਣਾ ਹੋਵੇ, ਪਹਿਲਾਂ ਇਹ ਦੱਸ ਇਹਦੇ ਰੇਟ 'ਚ ਕਿੰਨੇ ਦਾ ਮਿਲੂ ਘੱਟੋ ਘੱਟ?
ਹਾਂ, ਨਹੀਂ ਰੇਟ ਤਾਂ ਹੁਣ ਐ ਜਿਵੇਂ ਆਪਣੇ ਕੋਲੇ ਚੀਜ਼ ਆਈ ਆਪਾਂ ਉਹ ਜਿਹਾ ਮੰਗੀ ਜਾਂਦੇ, ਕਿਸੇ ਦਾ ਵੱਧ ਘੱਟ ਕਿਸੇ ਨਾਲ ਆਪਣਾ ਕੀ ਮੁਕਾਬਲਾ, ਆਪਣਾ ਤਾਂ ਆਪਦੇ ਨਾਲ ਹੀ ਹੈ, ਆਪਣਾ ਕਿਸੇ ਨਾਲ ਮੁਕਾਬਲਾ ਨਹੀਂ।
ਠੀਕ ਹੈ ਜੀ। ਨਹੀਂ ਆਪਾਂ ਜੇ ਕਿਸਾਨ ਭਰਾਵਾਂ ਨੂੰ ਕਹੀਏ ਵੀ ਹੋਰ ਟਰੈਕਟਰ ਲੈਣਾ। ਠੀਕ ਹੈ, ਠੀਕ ਆ ਬਾਈ, ਚਾਰ ਲੱਖ ਪਚੱਤਰ ਹਜ਼ਾਰ ਹੈ ਬਈ,
ਹਾਂ, ਸਵਾ ਚਾਰ ਲੱਖ ਦਾ ਦੇ ਦਾਂਗੇ, ਪੰਜਾਹ ਹਜ਼ਾਰ ਇਹ ਚੜਾ ਦੇ।
ਸਵਾ ਚਾਰ। ਲੈ ਪੰਜਾਹ ਹਜ਼ਾਰ ਇਹਦੇ ਵਿੱਚ ਉੜ ਗਿਆ ਬਈ।
ਹਾਂ,
ਪਚੱਤਰ ਪਚੱਤਰ ਦਾ ਕਿਹਾ ਸੀ ਬਾਈ ਨੇ, ਸਵਾ ਦਾ ਇਹ ਲੈ ਜਾਓ। ਅੱਗੇ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਬਈ, ਦੇਗੀ ਚੁੱਲ੍ਹੇ ਵਾਲਾ, ਫੋਰ ਬਾਈ ਫੋਰ ਚ ਆ ਗਿਆ। ਗੋਰੇ ਇਹਦਾ ਰੇਟ ਵੀ ਉਹ ਦੇ ਦੀ ਜਿਹੜਾ ਘੁੰਮ ਕੇ ਆ ਜਾਏ ਬਈ ਸਾਰੇ ਕਿਤੇ।
ਇਹਦਾ ਰੇਟ ਯਾਰ ਆਪਾਂ ਸੱਤ ਲੱਖ ਦਸ ਪੰਦਰਾਂ ਹਜ਼ਾਰ ਕਰਦੇ ਆ, ਤੂੰ ਦੱਸ ਦੇ
ਸੱਤ ਲੱਖ ਦਸ ਪੰਦਰਾਂ ਹਜ਼ਾਰ।
ਰੇਟ ਤਾਂ ਕਰਦੇ ਆ। ਹਾਂ ਇਹਦਾ,
ਠੀਕ ਆ ਬਈ, ਮਤਲਬ ਬਈ ਲੋਕਲ ਬਰਨਾਲੇ ਦਾ ਨੰਬਰ ਆਣਾ ਬਈ ਇਹ ਗੋਰੇ।
ਹਾਂ ਹਾਂ ਪੀਬੀ
ਠੀਕ ਆ ਜੀ, ਫੋਰ ਬਾਈ ਫੋਰ ਬਹੁਤ ਟਾਈਮ ਹੋ ਗਿਆ ਗੋਰੇ ਖੜੇ ਨੂੰ, ਦੇ ਦੇ ਯਾਰ ਐਤਕੀ ਕਿਸਾਨ ਭਰਾਵਾਂ ਨੂੰ।
ਨਾ ਦੇ ਦੇ ਦਿਆਂਗੇ ਜੀ, ਕੋਈ ਹੁਣ ਲਊਗਾ, ਹੁਣ ਮੱਲੋ ਮੱਲੀ ਕਿਹਦੇ ਘਰੇ ਛੱਡਾਈਏ।
ਮੈਂ ਜਾਂ ਜੱਸ ਨੂੰ ਦੱਸ ਦੇ
ਤੂੰ ਦੱਸ ਦੇ ਵੀ ਕਿੰਨੇ ਪੈਸੇ ਜਿਹੜਾ ਛੱਡ ਦਈਏ ਆਪਾਂ।
ਕਿੰਨੇ ਕਹਿਣਾਗਾ। ਸੱਤ ਲੱਖ ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਬਈ, ਮਤਲਬ ਕਹਿ ਸਕਦੇ ਆ ਤੀਹ ਹਜ਼ਾਰ ਦਾ ਤਾਂ
ਆਪਾਂ ਸੱਤ ਪੰਦਰਾਂ ਹਜ਼ਾਰ ਕਹਿੰਦੇ ਆ। ਨਾ ਨਾ, ਤੀਹ ਨਾਲ ਕਿੱਥੇ, ਸਾਢੇ ਛੇ ਲੱਖ ਦਾ ਟਰੈਕਟਰ ਦੇ ਦਾਂਗੇ।
ਸਾਢੇ ਛੇ ਲੱਖ ਦਾ ਸੱਠ ਹਜ਼ਾਰ ਰੁਪਏ ਬਈ ਫੋਰ ਬਾਈ ਫੋਰ ਚ ਉਹ ਚ ਉੜ ਗਿਆ।
ਹਾਂ,
ਤੇ ਅਗਲਾ ਬਈ ਆ ਗਿਆ ਚੇਂਜਰ ਵਾਲਾ ਤਿੰਨ।
ਇਹ ਉੱਨੀ ਮਾਡਲ ਆ sonalika, ਇਹ ਸਾਰੇ sonalika ਲਾਏ ਹੋਏ ਆਪਣੇ ਹਰਿਆਣਾ।
ਲੈ ਮਿੱਤਰੋ, ਨੀਲੇ ਮੋਰ ਖੜੇ ਨੇ ਆਹ ਲਾਈਨ ਦੇ ਵਿੱਚ। sonalika ਚੇਂਜਰ ਵਾਲਾ ਟਰੈਕਟਰ ਆ ਗਿਆ, ਕੰਡੀਸ਼ਨ ਚੈੱਕ ਕਰ ਲਓ ਬਈ। ਤੇ ਤਿੰਨ ਸਪੀਡ ਦੇ ਵਿੱਚ ਹੈਗਾ ਤੇ ਖੁੱਲੇ ਪਲੇਟਫਾਰਮ 'ਚ ਆ ਗਿਆ, ਚੌਦਾਂ ਦੇ ਟਾਇਰਾਂ 'ਚ ਆਣਾ ਬਈ।
ਹਾਂਜੀ ਹਾਂਜੀ, ਵਧੀਆ ਟਰੈਕਟਰ ਉੱਨੀ ਮਾਡਲ ਆ, ਸੋਹਣਾ ਉੱਨੀ।
ਤੇ ਮਾਡਲ ਹੈਗਾ ਬਈ ਇਹ। ਠੀਕ ਹੈ ਜੀ, ਦੇਣ ਲੈਣਾ ਰੇਟ ਕੀ ਇਹਦਾ?
ਦੇਣ ਲੈਣ ਇਹ ਦੇ ਦਾਂਗੇ ਪੰਜ ਲੱਖ ਤੇ ਪੱਚੀ ਹਜ਼ਾਰ।
ਪੰਜ ਲੱਖ ਤੇ ਪੱਚੀ ਹਜ਼ਾਰ ਦਾ ਤਿੰਨ ਸਪੀਡ ਵਾਲਾ।
ਹਾਂ,
ਲੈ ਮਿੱਤਰੋ, ਅੱਗੇ ਆ ਗਿਆ ਇਹ sonalika ਬਈ, ਗਿਆਰਾਂ ਮਾਡਲ, ਉੱਚੀ ਗੁੱਡੀ ਵਾਲੇ ਟਾਇਰ ਆ ਗਏ ਬਈ ਚੌਕੜ।
ਇਹ ਗਿਆਰਾਂ ਮਾਡਲ ਹੈ, ਜਮਾ ਨਵੇਂ ਆਪਾਂ ਪਵਾਏ ਆ।
ਠੀਕ ਹੈ ਜੀ, ਬਰਾੜ ਦੇ ਵੀ ਆ ਮਹਿੰਗੀ ਗੁੱਡੀ ਵਾਲੇ ਟਾਇਰ ਨੇਗੇ। ਤੇ ਦੋ ਹਜ਼ਾਰ ਮਾਡਲ ਹੈਗਾ, ਬਾਰਾਂ ਹੈ ਬਈ, ਗਿਆਰਾਂ ਗਿਆਰਾਂ ਮਾਡਲ ਹੈਗਾ।
ਹੂੰ ਹੂੰ ਨਾ ਨਾ ਗਿਆਰਾਂ
ਨੰਬਰ ਇਹਦਾ ਬਈ?
ਮਾਨਸਾ ਦਾ ਆਪਣਾ।
ਠੀਕ ਹੈ ਜੀ, ਮਾਨਸਾ ਨੰਬਰ ਹੈਗਾ। ਰੇਟ ਇਹਦਾ?
ਰੇਟ ਤਾਂ ਯਾਰ ਸੱਤਰ ਵੀ ਮੰਗ ਲਾਂਦੇ ਆ, ਸੱਠ ਵੀ ਮੰਗ ਲਾਂਦੇ ਆ, ਤਿੰਨ ਲੱਖ ਤੇ ਚਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਲੈ ਵੀ ਤੀਹ ਇਹ ਚ ਉੱਡ ਗਿਆ ਤਿੰਨ ਲੱਖ ਚਾਲੀ ਹਜ਼ਾਰ ਦਾ, ਬਾਈ ਕਹਿੰਦਾ ਇਹ ਲੈ ਜਾਓ।
ਹਾਂ,
ਤੇ ਅਗਲਾ ਇਹ sonalika ਆ ਗਿਆ ਪੈਂਤੀ ਦਾ ਬਈ।
ਇਹ ਗਿਆਰਾਂ ਮਾਡਲ ਹੈ।
ਗਿਆਰਾਂ ਮਾਡਲ ਆ ਲੈ ਮਿੱਤਰੋ, ਦੋ ਹਜ਼ਾਰ ਗਿਆਰਾਂ ਮਾਡਲ ਆ। ਟਾਇਰ ਚੌਕੜਾ ਜਮਾ ਚੰਗੇ ਪੈਣਗੇ, ਫਰੰਟ ਜਮਾ ਨਵੇਂ ਨੇ, ਬੈਕ ਅੱਸੀ ਕੁ ਪੈਸੇ ਨੇਗੇ।
ਨਵੀਂ ਪਾਈ ਨੇ। ਹੂੰ ਹਾਂ, ਸਾਦਾ ਸਾਦਾ।
ਸਾਦੀ ਕਟਾਈ ਜਾਣਾ ਗੋਰੇ ਬਈ? ਠੀਕ ਹੈ ਜੀ, ਸਾਦੀ ਕਟਾਈ ਚ। ਰੇਟ ਬਈ?
ਰੇਟ ਢਾਈ ਲੱਖ ਦਾ ਦੇ ਦਾਂਗੇ।
ਠੀਕ ਹੈ ਜੀ, ਮਾਡਲ ਗਿਆਰਾਂ।
ਗਿਆਰਾਂ।
ਲੈ ਮਿੱਤਰੋ, ਸਿਰਫ ਢਾਈ ਲੱਖ ਰੁਪਏ ਦਾ। ਤੁਹਾਨੂੰ ਸਵਰਾਜ ਸੱਤ ਸੌ ਪੈਂਤੀ ਨਹੀਂ ਦਿੰਦਾ ਇੰਨੇ ਦਾ ਨਾ ਬਈ ਕਹਿੰਦੇ ਕੋਈ।
ਹਾਂ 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 ਹਾਂਜੀ।
ਠੀਕ ਆ ਬਈ। ਤੇ ਅੱਗੇ ਹੈਗਾ sonalika ਸੱਤ ਸੌ ਪੰਜਾਹ ਦਾ ਬਈ, ਇਹ ਮਾਡਲ ਆ?
ਇਹ ਛੇ ਆ।
ਇਹ ਛੇ ਮਾਡਲ ਆ, ਟਾਇਰ ਦੋ ਲੱਖ ਚਾਲੀ ਹਜ਼ਾਰ।
ਦੋ ਲੱਖ ਚਾਲੀ ਹਜ਼ਾਰ ਦੀ ਦੇ ਦਾਂਗੇ ਬਸ। ਟਰੈਕਟਰ ਦਿਖਾ ਕੇ ਹਜਾ ਮਾਨ ਆਪਣਾ ਬਠਿੰਡਾ ਨੰਬਰ ਆ।
ਲੈ ਮਿੱਤਰੋ, ਦੋ ਲੱਖ ਚਾਲੀ ਹਜ਼ਾਰ ਰੁਪਏ ਦਾ। ਕੰਡੀਸ਼ਨ ਚੈੱਕ ਕਰ ਲਓ ਬਈ, ਟਰੈਕਟਰ ਪੂਰਾ।
ਮਗਰਾਟਾਂ ਤੋਂ ਲਾ ਕੇ, ਬੰਪਰ ਤੋਂ ਲਾ ਕੇ ਲਿੰਕਾਂ ਤੱਕ ਸਾਰਾ ਓਰੀਜਨਲ ਆ।
ਠੀਕ ਆ ਜੀ, ਕੁੱਲ ਮਿਲਾ ਕੇ ਚੰਗਾ ਟਰੈਕਟਰ ਕਹਿ ਲਈਏ।
ਹਾਂ
ਠੀਕ ਆ ਬਾਈ ਜੀ। ਮਤਲਬ ਬਾਈ ਬ- ਇਹ ਟਰੈਕਟਰ ਉਹ ਹੈਗਾ ਜਿਹੜੇ ਬਹੁਤ ਘੱਟ ਪੀਸ ਆਏ ਸੀ ਹਨਾ ਬਾਈ, ਸਾਈਡ ਰੇਸ ਵਾਲਾ।
ਹਾਂ ਹਾਂ।
ਇਹ ਬਈ ਅਸਰ
ਇਹ ਤਿੰਨ ਲੱਖ ਮੰਗਦੇ ਆ, ਦੱਸ ਤੂੰ ਅੱਜ ਖੁਸ਼ ਹੋ ਕੇ ਵੀ ਕਿੰਨੇ ਛੱਡਣੇ, ਉਹਨੇ ਛੱਡ ਦਾਂਗੇ।
ਚਾਲੀ ਹਜ਼ਾਰ ਡਾ ਦੇ।
ਸੱਠ ਹਜ਼ਾਰ ਉਡਾ ਦੇ।
ਲੈ ਸੱਠ ਹਜ਼ਾਰ।
ਦੋ ਚਾਰ ਲੱਖ ਚਾਲੀ ਹਜ਼ਾਰ ਦੀ ਦੇ ਦਾਂਗੇ।
ਲੈ ਮਿੱਤਰੋ, ਦੋ ਲੱਖ ਤੇ ਚਾਲੀ।
ਬੰਦੇ ਨੂੰ ਕਾਪੀ ਆਪਦੇ ਨਾਮ ਬਣਾ ਕੇ ਦੇ ਦਾਂਗੇ ਯਾਰ ਸਿੱਧੀ ਨਾਲ ਹੀ।
ਠੀਕ ਹੈ ਜੀ, ਮਤਲਬ ਇਹ ਜ਼ੀਰੋ ਮੀਟਰ ਵਾਲਾ ਆ ਗਿਆ ਬਈ ਗੋਰੇ?
ਨਹੀਂ, ਇਹ ਜ਼ੀਰੋ ਮੀਟਰ ਵਾਲਾ ਉਧਰ ਖੜਾ।
ਉਹ ਠੀਕ ਹੈ ਜੀ, ਉਹ ਜ਼ੀਰੋ ਮੀਟਰ ਵਾਲਾ ਖੜਾ ਹੈਗਾ ਬਈ। ਤੇ ਅੱਗੇ ਇਹ ਹੈਗਾ ਸੱਤ ਸੌ ਚਾਲੀ ਦਾ, ਬਹੁਤ ਘੱਟ ਵਿ- ਮਿਲਣ ਵਾਲਾ ਟਰੈਕਟਰ ਆ ਬਈ, ਵਿਕਣ ਵਾਲਾ ਨਹੀਂ ਮਿਲਣ ਵਾਲਾ, ਕਿਉਂਕਿ ਸੈਂਟਰ ਗੇਅਰ ਹੈਗਾ, ਜਿਹੜੇ ਬਈ ਝੋਟਾ ਟਰੈਕਟਰ ਕਹਿ ਸਕਦੇ ਆਂਗੇ।
ਚਾਲੀ ਵਾਲਾ ਇਹ ਮੈਚੀ ਇੰਜਣ ਵਾਲਾ, ਦੋ ਹਜ਼ਾਰ ਤਿੰਨ ਚਾਰ ਮਾਡਲ ਹੈ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ।
ਤੇ ਬਸ ਲੱਖ ਕੁ ਰੁਪਏ ਦੀ ਦੇ ਦੇ ਬਸ।
ਦੇਖ ਲਾ, ਭੁੱਲ ਨਾ ਗਿਆ ਉਹ ਮੈਂ।
ਨਾ ਨਾ, ਨਹੀਂ ਭੁੱਲਦੇ, ਲੱਖ ਦੀ ਦੇ ਦੇ।
ਉਹ ਹਿੱਲ ਗਿਆ ਗੋਰਾ ਬਈ ਅੱਜ ਦੋ ਸਿਰਫ ਲੱਖ ਰੁਪਏ ਦਾ ਟਰੈਕਟਰ ਕਹਿੰਦਾ।
ਨਹੀਂ ਨਹੀਂ, ਲੱਖ ਦਾ, ਲੱਖ ਰੁਪਏ ਦਾ।
sonalika ਹੈਗਾ ਗੋਰੇ।
sonalika ਚਾਲੀ ਵਾਲਾ ਲੱਖ।
ਠੀਕ ਆ। ਅੱਗੇ ਅੱਠ ਸੌ ਪਚਵੰਜਾ ਆ ਗਿਆ ਬਈ।
ਇਹ ਪਾਵਰ ਸਟੀਅਰਿੰਗ ਦੋ ਹਜ਼ਾਰ ਦੋ ਮਾਡਲ।
ਠੀਕ ਹੈ ਜੀ, ਟਾਇਰ ਬਈ ਚੌਕੜਾ ਚੰਗੇ ਆ ਨਾ ਬਈ?
ਹੂੰ ਹੂੰ ਹੂੰ
ਠੀਕ ਆ। ਰੇਟ ਇਹਦਾ?
ਇਹ ਦੋ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਦੋ ਲੱਖ ਚਾਲੀ ਹਜ਼ਾਰ ਰੁਪਏ ਦਾ। ਪੰਜ ਸੌ ਪਚੱਤਰ ਆ ਗਿਆ ਹਾਈ ਟੱਕਰ।
ਇਹ ਡਬਲ ਕਲੱਚ ਕਰਿਆ ਮੋਡੀਫਾਈ, ਦੋ ਲੱਖ ਰੁਪਏ ਦਾ ਦੇ ਦਾਂਗੇ, ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਲੈ ਵੀ ਠੀਕ ਆ ਬਾਈ ਜੀ। ਨਿਊ ਹਾਲੈਂਡ ਆ ਗਿਆ ਟੀ X,
ਇਹ ਚੋਂ ਇਹ ਚਾਰ ਲੱਖ ਤੇ ਸੱਤਰ ਹਜ਼ਾਰ ਮੰਗਦੇ ਆ, ਛੱਡ ਆ ਕੇ ਕੀ ਛੱਡਣਾ ਅੱਜ, ਛੱਡ ਦੇ ਤੂੰ।
ਚਾਰ ਲੱਖ ਸੱਤਰ ਹਜ਼ਾਰ ਮੰਗਦੇ ਹੋ।
ਹਾਂ, ਛੱਡ ਦੱਸ ਕੀ ਛੱਡਣਾ।
ਠੀਕ ਹੈ ਜੀ, ਚਾਲੀ ਡਾ ਦਾ।
ਇਹ ਬੱਬੂ ਨਾ ਕਹਿੰਦਾ ਸੀਗਾ ਵੀ ਰੇਟ
ਹਾਂ
ਰੇਟ ਜ਼ਿਆਦੇ ਕਰੀ ਬੈਠਿਆ ਕਹਿੰਦਾ, ਤੇ ਮੈਂ ਕਿਹਾ ਰੇਟ ਆਪਾਂ ਦੱਸਦੇ ਨਹੀਂ।
ਠੀਕ ਹੈ, ਪਤਾ ਮੈਨੂੰ ਜੀਐਸਟੀ ਘਟ ਗਈ।
ਫਿਰ ਇਹ ਕਹਿੰਦਾ ਜੇ ਆਪਾਂ ਰੇਟ ਨਹੀਂ ਦੱਸਦੇ ਤਾਂ ਵੀਡੀਓ ਨਹੀਂ ਆਪਣੀ ਯਾਰ ਕਿਸੇ ਨੇ ਦੇਖਣੀ।
ਹਾਂ ਸਹੀ ਗੱਲ ਆ।
ਮੈਂ ਫਿਰ ਅੱਜ ਸਮਾਰ ਕੀ ਦੱਸ ਦਿੰਦੇ ਚੱਲ।
ਠੀਕ ਆ। ਰੇਟ ਚਾਰ ਲੱਖ ਸੱਤਰ ਹਜ਼ਾਰ ਦੇਣਾ?
ਹਾਂ, ਦੱਸ ਕਿੰਨੇ ਪਏ?
ਚਾਲੀ ਕਹਤਾ ਮੈਂ, ਡਾ ਦੇ।
ਚਾਲੀ ਨਾ ਕੀ ਬਣਦਾ ਕਮਲਿਆ ਬੰਦਿਆ, ਸੱਠ ਹਜ਼ਾਰ ਰੁਪਏ ਅੜਾ ਦੇ ਯਾਰ।
ਹੋਰ ਫਿਰ ਸੱਠ ਹਜ਼ਾਰ ਦਾ ਦੀ।
ਹਾਂ, ਅੜਾ ਦੇ।
ਲੈ ਮਿੱਤਰੋ, ਸੱਠ ਹਜ਼ਾਰ ਇਹ ਚੋਂ ਮੁੜ ਗਿਆ, ਚਾਰ ਲੱਖ ਦਸ ਹਜ਼ਾਰ ਰੁਪਏ ਦਾ ਰਹਿ ਗਿਆ। ਮਾਡਲ ਪਲੱਸ ਵਾਲਾ, ਪਚਵੰਜਾ ਹਾਰਸ ਪਾਵਰ ਵਾਲਾ।
ਪਲੱਸ ਵਾਲਾ, ਹਾਂ, ਪਚਵੰਜਾ ਹਾਰਸ ਪਾਵਰ ਵਾਲਾ।
ਠੀਕ ਆ ਬਈ, ਪਚਵੰਜਾ ਹਾਰਸ ਪਾਵਰ ਚ ਆ ਗਿਆ। ਮਾਡਲ ਸੀਗਾ ਦੋ ਹਜ਼ਾਰ
ਦਸ।
ਦਸ। ਤੇ ਅੱਗੇ ਆ ਗਿਆ ਬਈ ਜਮਾ ਨਵਾਂ ਟਰੈਕਟਰ ਕਹਿ ਸਕਦਾ, ਇਹਦੇ ਮਗਰ ਤੁਹਾਡਾ ਫੁੱਲ ਹੀ ਫਾਇਦਾ ਹੋਣਾ ਚਾਹੀਦਾ। ਜੀਐਸਟੀ ਘਟ ਗਈ ਬਈ ਤਾਂ ਵੀ ਫਾਇਦਾ ਹੋਊਗੀ ਹੋਊਗਾ ਬਈ। ਜਮਾ ਨਵਾਂ ਟਰੈਕਟਰ ਆ, ਜ਼ੀਰੋ ਮੀਟਰ ਟਰੈਕਟਰ ਹੈਗਾ, ਟਾਇਰ ਵੀ ਚੌਕੜਾ ਤੁਸੀਂ ਦੇਖ ਸਕਦੇ ਆ। ਮਾਡਲ ਦੱਸ ਦਿਓ ਬਈ ਗੋਰੇ।
ਇਹ ਮਾਡਲ ਤੇਈ ਆ।
ਤੇਈ ਮਾਡਲ ਹੈਗਾ, ਨਵਾਂ ਕਿੰਨੇ ਦਾ ਇਹ?
ਨਵਾਂ ਕਿੰਨੇ ਦੀ ਹੋਇਆ ਯਾਰ, ਆਪਾਂ ਚਾਲੀ ਹਜ਼ਾਰ ਨਵੇਂ ਨੂੰ ਘੱਟ ਦੇ ਦਾਂਗੇ।
ਠੀਕ ਆ ਜੀ, ਠੀਕ ਆ।
ਕਿੰਨੇ ਦੀ ਹੋਇਆ?
ਲੈ ਮਿੱਤਰੋ, ਚਾਲੀ ਹਜ਼ਾਰ ਰੁਪਇਆ, ਫਸਟ ਓਨਰ ਰਹੂਗਾ।
ਬਿਲ ਕਾਪੀ ਨਾ ਬਣਾ ਕੇ। ਹਾਂ, ਫਸਟ।
ਠੀਕ ਆ ਜੀ, ਜ਼ੀਰੋ ਮੀਟਰ ਰਹੂਗਾ।
ਹਾਂ, ਉਹ ਯਾਰ ਮੇਰੀ ਗੱਲ ਸੁਣ, ਜਮਾ sonalika ਪੈਂਤੀ ਵਾਲੇ ਭਾਅ ਚ ਖੜਾ ਆਪਣੇ ਕੋਲੇ।
ਅਗਲਾ ਉਹ sonalika ਸੱਤ ਸੌ ਪੰਜਾਹ ਦਾ ਦਿਖਾਉਣ। ਠੀਕ ਹੈ, ਠੀਕ ਹੈ, ਪ- ਹੈ ਪੰਜਾਹ ਦਾ ਪਰ ਪੈਂਤੀ ਦੇ ਭਾਅ ਚ ਦੇ ਕੇ ਜਾਵਾਂਗੇ।
ਦੋ ਹਜ਼ਾਰ ਤੀਹ ਤੱਕ ਪਾਸਿੰਗ, ਦੋ ਹਜ਼ਾਰ ਤੀਹ ਤੱਕ ਪਾਸਿੰਗ, ਪੰਜਾਬ ਨੰਬਰ ਟਰੈਕਟਰ ਅਜੇ ਹੁਣੀ ਲਿਆਂਦਾ।
ਓਕੇ ਓਕੇ, ਠੀਕ ਆ, ਤੋਤਾ ਕੁਛ ਨਹੀਂ।
ਹਾਂ, ਬਸ ਆ ਲੈ ਕੇ ਆਏ ਆ ਬਸ।
ਠੀਕ ਹੈ, ਠੀਕ ਆ।
ਦੋ ਹਜ਼ਾਰ ਤੀਹ ਤੱਕ ਪਾਸਿੰਗ।
ਮਾਡਲ ਹੈਗਾ ਦੋ ਹਜ਼ਾਰ ਅੱਠ, ਲੋਨ ਹੋਣਾ ਨਹੀਂ ਬਈ, ਨਾਮ ਵੀ ਨਹੀਂ, ਨਾਮ ਹੋ ਜਾਊਗਾ ਸਾਰਾ ਸਵਾ ਦੋ ਲੱਖ।
ਅੱਠ। ਹਾਂ, ਸਾਰਾ ਸਵਾ ਦੋ ਲੱਖ ਰੁਪਏ ਦੀ ਦੇ ਦਾਂਗੇ। ਲੋਕ ਲੀਲੇ ਜਿਹੇ ਦੇ ਮੰਗੀ ਜਾਂਦੇ ਦੋ ਹਜ਼ਾਰ ਇੱਕ ਇੱਕ ਦੇ, ਸਵਾ ਦੋ ਲੱਖ ਦੀ ਦੇ ਦਾਂਗੇ।
ਠੀਕ ਹੈ ਜੀ, ਲੈ ਮਿੱਤਰੋ ਸਵਾ ਦੋ ਲੱਖ ਰੁਪਏ ਦਾ ਇਹ ਲੈ ਜਾਓ। ਇਹ ਵਿਕ ਗਿਆ ਬਈ?
ਇਹ ਵੇਚਤਾ, ਇਹ ਵੀ ਵੇਚਤਾ,
ਇਹ ਵੇਚਤਾ ਬਈ। ਇਹ ਬਈ ਲੈ ਵੀ ਇਹ ਵੀ ਵੇਚਤਾ ਬਈ, ਮਤਲਬ ਵਧਾਈਆਂ ਹੋਈ ਜਾ ਰਹੀਆਂ ਨੇ ਹੁਣ।
ਇਹ ਵੀ ਵੇਚਤਾ। ਹਾਂ, ਇਹਦੀ ਗੱਲ ਚੱਲੀ ਜਾਂਦੀ ਹੈ।
ਤੇ
ਇਹ ਦੋ ਹਜ਼ਾਰ ਨੌ ਮਾਡਲ ਹੈ, ਪਹਿਲਾਂ ਆਪਣਾ ਵੀਡੀਓ ਦੇ ਵਿੱਚ ਆਇਆ। ਲੈ ਤਿੰਨ ਲੱਖ ਰੁਪਿਆ ਮੰਗਦੇ ਆ ਤੇ ਚਾਲੀ ਹਜ਼ਾਰ ਇਹ ਚੋਂ ਡਿਸਕਾਊਂਟ ਦੇ ਦੇ, ਦੋ ਸੱਠ ਦੀ ਦੇ ਦੇ।
ਈ ਪੀ ਆਈ ਵਾਲਾ ਚਾਲੀ ਹਜ਼ਾਰ ਰੁਪਏ ਚੋਂ ਡਿਸਕਾਊਂਟ ਆ।
ਪਹਿਲਾਂ ਆਪਾਂ ਦੋ ਅੱਸੀ ਤੋਂ ਘੱਟ ਕਦੇ ਕਹੀ ਨਹੀਂ।
ਠੀਕ ਹੈ ਜੀ, ਮਤਲਬ ਮੈਂ ਮੈਂ ਕਹਿ ਸਕਦਾਗਾ ਸੱਠ ਸੱਤਰ ਹਜ਼ਾਰ ਰੁਪਏ ਦੇ ਬਈ ਟਾਇਰ ਹੀ ਪੈਣਗੇ ਨਾ ਬਈ।
ਟਾਇਰ ਟੂਰ ਨਵੇਂ ਨੇ। ਹਾਂ ਹਾਂ ਹਾਂ
ਠੀਕ ਆ ਬਾਈ ਜੀ, ਚੰਗਾ ਟਰੈਕਟਰ ਆ, ਪਾਵਰ ਸਟੀਅਰਿੰਗ ਵਾਲਾ, ਟੌਪ ਵਾਲਾ ਫਾਰਮ ਟਰੈਕ ਅਸਲੀ ਇਹ ਹੈਗਾ। ਤੇ ਅਗਲਾ ਇਹ ਫਾਰਮ ਟਰੈਕ ਇਹ ਵੀ ਵੇਚਤਾ, ਬਹੁਤ ਟਾਈਮ ਹੋ ਗਿਆ ਜੀ ਨਾ ਇਹਨੂੰ ਵੀ ਖੜੇ ਨੂੰ।
ਹਾਂ, ਇਹ ਵੇਚਤਾ ਇਹ ਵੀ, ਇਹ ਵੀ ਨਹੀਂ ਜਾਣਾ ਇੱਕ ਅੱਧੇ ਦਿਨ ਨੂੰ। ਨਹੀਂ ਟਾਈਮ ਨਹੀਂ, ਪਤਾ ਕੀ ਆ, ਇਹਦੇ ਲੋਨ ਤੇ ਟਾਈਮ ਲੱਗ ਗਿਆ।
ਹਾਂ ਅੱਛਾ, ਲੋਨ ਨਹੀਂ ਹੋਇਆ ਸੀਗਾ।
ਮਹੀਨਾ ਵੀਹ ਦਿਨ ਨਾ ਕੋਈ ਜਿਹੜੇ ਬੰਦੇ ਨੇ ਲੋਨ ਕਰਾਉਂਦੇ ਸੀ ਉਹਨਾਂ ਦੇ ਕੋਈ ਕਾਗਜ਼ਾਂ ਕੂਗਜ਼ਾਂ 'ਚ ਫਰਕ ਰਹਿ ਗਿਆ, ਹੋਰ ਬੰਦੇ ਦੇ ਕਰਾਇਆ।
ਠੀਕ ਆ ਬਾਈ, ਆਲਾ ਇਹ ਆ ਗਿਆ
ਇਹ ਝੋਟਾ ਟਰੈਕਟਰ ਆਪਣਾ ਆਪ ਦਾ ਰੱਖਿਆ ਹੋਇਆ ਪਰਸਨਲ ਘਰੇਲੂ।
ਬਵੰਜਾ ਦਸ।
ਹਾਂ ਹਾਂ ਹਾਂ,
ਠੀਕ ਆ ਜੀ, ਫੋਰ ਸਪੀਡ। ਚੱਕੋ ਮਿੱਤਰੋ, ਘੋੜਾ ਬੰਪਰ ਲੱਗਿਆ, ਝੋਟਾ ਟਰੈਕਟਰ ਹੈਗਾ, ਕੰਡੀਸ਼ਨ ਦਾ ਚੰਗਾ, ਡਬਲ ਪੀਟੀਓ ਆ ਗਿਆ ਨਾ।
ਅੱਠ ਲੱਖ ਰੁਪਿਆ ਮੰਗਦੇ ਆ, ਤੂੰ ਐਂ ਦੱਸ ਦੇ ਵੀ ਇੰਨੇ ਛੱਡ ਦੇ, ਉਹਨੇ ਛੱਡ ਦੇਂਗੇ ਅੱਜ।
ਮੈਂ ਤਾਂ ਕਹੂੰ ਸੱਠ ਸੱਠ ਦੇ, ਸੱਠ
ਹੈ ਸੱਠ ਤਾਂ ਯਾਰ ਮੈਨੂੰ ਤਾਂ ਲੱਗਦਾ ਘੱਟ ਗਿਆ ਤਾਂ।
ਕੱਟ ਗਿਆ ਤਾਂ ਦੇਖ ਲਾ ਸੱਠ ਹਜ਼ਾਰ ਲੈ ਵੀ ਸੱਤਰ ਹਜ਼ਾਰ ਇਹ ਚੋਂ ਮੁੜ ਕੇ ਸੱਤ ਲੱਖ ਤੀਹ ਹਜ਼ਾਰ ਰਹਿ ਗਿਆ।
ਹਾਂ ਘੱਟ ਗਿਆ ਤਾਂ ਸੱਤਰ ਹਜ਼ਾਰ ਰੁਪਿਆ ਛੱਡ ਦੇ ਅੱਜ, ਛੱਡ ਦੇ ਛੱਡ ਦੇ ਅੱਜ ਦੇ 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 ਸੱਤ ਲੱਖ ਤੀਹ ਹਜ਼ਾਰ ਦਾ ਦੇ ਦੇ। ਤੇਈ ਮਾਡਲ ਆ, ਦਿਖਾ ਦੇ ਕੈਮਰੇ ਨੂੰ, ਮੈਨੂੰ ਕਹਿ ਦੇ ਛੇਵੇਂ ਮਹੀਨੇ ਦਾ ਤੇਈ।
ਠੀਕ ਆ, ਤੇਈ ਮਾਡਲ ਆ ਮਿੱਤਰੋ।
ਤੂੰ ਕਹੇ ਤਾਂ ਯਾਰ ਹੋਰ ਦੱਸ।
ਠੀਕ ਆ, ਠੀਕ ਆ ਜੀ, ਆਫਰ ਇੱਕ ਗੋਰੇ ਹੋਰ ਦੇ ਦੇ, ਦੋ ਹਜ਼ਾਰ ਰੁਪਏ ਦਾ ਤੇਲ ਵੀ ਪਵਾਈ ਦੇ।
ਹਾਂ ਹਾਂ ਯਾਰ, ਜਦੋਂ ਆਪਾਂ ਸੱਤਰ ਛੱਡਤਾ, ਪੰਜ ਦਾ ਪਵਾ ਦਾਂਗੇ, ਗੱਲ ਕਿਹੜੀ ਕਰਨਾ ਤੂੰ, ਛੱਡ ਦੇ ਛੱਡ ਦੇ ਛੱਡ ਦੇ ਅੱਜ ਅੱਜ ਦੇ ਦਿਓ ਅੱਜ ਯਾਰ ਆਫਰਾਂ ਦੀਵਾਲੀ ਤੇ ਕਿਸੇ ਕਿਸੇ ਵੀ ਵਪਾਰੀ ਨੂੰ ਦਿੱਤੀ ਜਿੰਨੀ ਅੱਜ ਆਪਣੀ ਆਫਰਾਂ।
ਲੈ ਵੀ ਮਤਲਬ ਟੈਂਕੀ ਫੁੱਲ ਵਾਲਾ ਕੰਮ ਹੀ ਹੋ ਗਿਆ, ਦੋ ਹਜ਼ਾਰ ਰੁਪਇਆ। ਠੀਕ ਹੈ, ਮੈਂ ਕਹਿ ਸਕਦਾ ਬਈ ਆਹ ਵੀਡੀਓ ਤੇ ਨਾ ਤੁਸੀਂ ਮੌਕਾ ਸਾਂਭ ਲਿਓ।
ਹਾਂ ਹਾਂ, ਵੀਡੀਓ ਦਾ ਸਕਰੀਨਸ਼ਾਟ ਦਿਖਾ ਕੇ ਆਪਾਂ ਫੇਰ ਬੰਦੇ ਨਾਲ ਡੀਲ ਕਰਾਂਗੇ,
ਠੀਕ ਆ, ਅਗਲੀ ਵਾਰੀ ਰੇਟ ਵਧਣੇ ਨਹੀਂ। ਠੀਕ ਆ, ਠੀਕ ਆ, ਵੀਡੀਓ ਦਾ ਸਕਰੀਨਸ਼ਾਟ ਲਿਆਇਓ ਬਈ।
ਸ਼ੇਅਰ ਕਰਕੇ ਕਮੈਂਟ ਕਰਕੇ ਬੰਦਾ ਆ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਵੀ ਰੇਟ ਕਿਵੇਂ ਲੱਗੇ?
ਇੱਕ ਯਾਰ ਇੱਕ ਆਇਆ ਦਰਸ਼ਕਾਂ ਨੂੰ ਸਾਡਾ ਵੀ ਪੰਜਾਬ ਨਾਲ ਪੰਜਾਬ ਟਰੈਕਟਰ ਦੇ ਨਾਂ ਤੇ ਪੇਜ ਆ, ਸਾਨੂੰ ਵੀ ਦੇਖ ਲਿਆ ਕਰੋ, ਸਾਨੂੰ ਵੀ ਫੋਲੋ ਕਰ ਲਿਆ ਕਰੋ
ਠੀਕ ਹੈ, ਠੀਕ ਹੈ ਬਈ। ਬਾਕੀ ਨਾ ਬਾਈ ਫੇਸਬੁੱਕ ਤੇ, ਫੇਸਬੁੱਕ ਤੇ ਨਾ ਬਈ, ਫੇਸਬੁੱਕ ਤੇ ਨਾ ਬਾਈ Punjab tractor sale purchase Mansa Gora ਬਾਈ ਦਾ ਪੇਜ ਹੈਗਾ ਹਨਾ, ਉਹਦੇ ਉੱਤੇ ਜਾ ਕੇ ਬਾਈ ਨੂੰ ਫੋਲੋ ਜ਼ਰੂਰ ਕਰਿਓ, ਬਾਈ ਨੂੰ ਵੀ ਰਿਸਪੌਂਸ ਜ਼ਰੂਰ ਦਿਓ, ਕਿਉਂਕਿ ਬਾਈ ਬਾਈ ਵੀ ਵਧੀਆ ਵੀਡੀਓ, ਜਿਹੜੇ ਨਵੇਂ ਟਰੈਕਟਰ ਆਉਂਦੇ ਨੇ ਬਾਈ ਡੇਲੀ ਵੀਡੀਓ ਉਹਨਾਂ ਦੀ ਆਉਂਦੀ ਰਹਿੰਦੀ ਆ ਕਿ ਵੀ ਕਿਹੜਾ ਟਰੈਕਟਰ ਆ ਗਿਆ ਤੇ ਕਿਹੜਾ ਵਿਕ ਗਿਆ ਹਨਾ ਬਾਈ।
ਫੇਸਬੁੱਕ ਤੇ, ਫੇਸਬੁੱਕ ਪਾਉਂਦੇ ਰਹਿੰਦੇ ਆਪਾਂ ਵੀਡੀਓ ਅਪਡੇਟ ਕਰਦੇ ਰਹਿੰਦੇ ਆਉਂਦੇ ਰਹਿੰਦੇ। ਹਾਂ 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 ਹਾਂ
ਤੁਹਾਡੀ ਵੀ ਵੀਡੀਓ ਉਹਦੇ ਉੱਤੇ ਆ ਸਕਦੀ ਜੇ ਤੁਸੀਂ ਉਰੋਂ ਆ ਕੇ ਟਰੈਕਟਰ ਖਰੀਦ ਕੇ ਲੈ ਕੇ ਜਾਂਦੇ ਨਾ ਬਾਈ।
ਹਾਂ ਹਾਂ ਹਾਂ, ਪਾਵਾਂਗੇ ਵੀਡੀਓ ਲਾਜ਼ਮੀ।
ਠੀਕ ਆ ਬਾਈ, ਬਾਕੀ ਲੋਕੇਸ਼ਨ ਦੱਸ ਦੇ ਬਾਈ ਗੋਰੇ।
ਆਪਾਂ ਸੰਦੀਪ ਪੰਪ ਦੇ ਸਾਹਮਣੇ ਖੜੇ ਆ, ਮਾਨਸਾ ਸਰਸਾ ਰੋਡ, ਖਿਆਲਾ ਕੈਂਚੀਆਂ, ਮਾਨਸਾ।
ਠੀਕ ਆ ਜੀ, ਠੀਕ ਆ ਜੀ,
ਜਦੋਂ ਮਰਜ਼ੀ ਰਾਤ ਨੂੰ ਦਿਨੇ ਜਦੋਂ ਮਰਜ਼ੀ ਫੋਨ ਲਾ ਕੇ ਜਦੋਂ ਮਰਜ਼ੀ ਆ ਜਾਓ, ਆਪਾਂ ਹਰ ਵੇਲੇ ਹਾਜ਼ਰ ਹਾਂ ਚੌਵੀ ਘੰਟੇ।
ਠੀਕ ਹੈ ਜੀ, ਠੀਕ ਆ ਬਾਈ।